ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰੀਤ ਪੱਟੀ ਜੀ ਦੀ ਖਾਸ ਰਿਪੋਰਟ। ਵਾਰਡ ਨੰਬਰ 16 ਖਰੜ ਦੀ ਜ਼ਿਮਨੀ ਚੋਣਾਂ ਦੇ ਉਮੀਦਵਾਰ ਬੀਬੀ ਅੰਜੂ ਚੰਦਰ ਦੇ ਚੋਣ ਦਫ਼ਤਰ ਦਾ ਉਦਘਾਟਨ ਐਮ.ਐਲ.ਏ. ਗਗਨ ਅਨਮੋਲ ਮਾਨ ਨੇ ਕੀਤਾ। ਬੀਬੀ ਅੰਜੂ ਚੰਦਰ ਪਹਿਲਾਂ ਵੀ ਨਗਰ ਕੌਂਸਲ ਖਰੜ ਦੇ ਪ੍ਰਧਾਨ ਰਹਿ ਚੁੱਕੇ ਹਨ। ਲੋਕਾਂ ਦੀ ਰਾਏ ਲੈ ਕੇ ਅਤੇ ਸਰਵੇ ਕਰਵਾ ਕੇ ਬੀਬੀ ਅੰਜੂ ਚੰਦਰ ਜੀ ਨੂੰ ਉਮੀਦਵਾਰ ਐਲਾਨਿਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤਿੰਦਰ ਸਿੰਘ ਭੱਟੀ। 21 ਦਸੰਬਰ ਨੂੰ ਐਮਸੀ ਨਗਰ ਕੌਂਸਲ ਦੀਆਂ ਹੋਣ ਜਾ ਰਹੀਆਂ ਚੋਣਾਂ ਸੰਬੰਧੀ ਅੱਜ ਖਰੜ ਵਿੱਚ ਸਰਗਰਮੀਆਂ ਬਹੁਤ ਤੇਜ਼ ਹੋ ਚੁੱਕੀਆਂ ਹੈ। ਐਮਐਲਏ ਗਗਨ ਅਨਮੋਲ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਚੰਦਰ ਜੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਆਓ ਉਸ ਦੀ ਦਿਖਾਈਏ ਤੁਹਾਨੂੰ ਲਾਈਵ ਤਸਵੀਰਾਂ।
ਅੱਜ ਅਸੀਂ ਇਹ ਜ਼ਿੰਮੇਵਾਰੀਆਂ ਤੇ ਬੈਠੇ ਹਾਂ। ਜਿੰਨੇ ਵੀ ਸਤਿਕਾਰਯੋਗ ਸਾਡੇ ਮੈਂਬਰਸ, ਵਲੰਟੀਅਰਸ ਪਿੱਛੋਂ ਤੱਕ ਬੈਠੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦੀ ਹਾਂ, ਜੀ ਆਇਆਂ ਨੂੰ ਕਰਦੀ ਹਾਂ। ਤੁਹਾਡੀ ਮਿਹਨਤ ਦੇ ਸਦਕਾ ਹੀ ਅੱਜ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ। ਤੁਹਾਡੀ ਹੱਲਾਸ਼ੇਰੀ ਦੀ ਬਦੌਲਤ ਅੱਜ ਤੁਹਾਡੇ ਵਿਸ਼ਵਾਸ ਦੇ ਕਰਕੇ ਅੱਜ ਖਰੜ ਦੇ ਵਿੱਚ ਕੰਮ ਹੋ ਰਹੇ ਨੇ। ਤੁਸੀਂ ਜਿਹੜਾ ਵਿਸ਼ਵਾਸ ਦਿਖਾਇਆ ਸੀ, ਉਹਦੀ ਸਦਕਾ ਬਹੁਤ ਸਾਰੇ ਕੰਮ ਕਰਨ ਦੇ ਲਗਾਤਾਰ ਯਤਨ ਕੀਤੇ ਨੇ, ਚਾਹੇ ਉਹ ਸਭ ਤੋਂ ਵੱਡਾ ਮੁੱਦਾ ਜਦੋਂ ਪੈ ਗਿਆ ਫਿਰ ਮੁਸ਼ਕਲ ਦੂਰ ਹੋ ਜੂਗੀ। 30-35 ਕਰੋੜ ਦੇ ਤਕਰੀਬਨ ਨਵੇਂ ਟਰਾਂਸਫਾਰਮਰ, ਗ੍ਰਿਡ ਅਪਗ੍ਰੇਡ, ਨਵੀਆਂ ਤਾਰਾਂ ਪੈ ਰਹੀਆਂ ਨੇ। ਘੱਟੋ ਘੱਟ 40-50 ਕਰੋੜ ਦੇ ਖਰਚੇ ਨਾਲ ਪੂਰੇ ਏਰੀਏ ਦੀ ਜਿਹੜੀ ਖਰੜ ਦੀ ਹੈ, ਤਾਰਾਂ ਦੀ ਲਿਫਟਿੰਗ ਚੱਲਣੀ ਹੈ, ਉਹ ਵੀ।
ਅਨਮੋਲ ਗਗਨ ਮਾਨ ਜੀ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਵਰਕਰ, ਵਲੰਟੀਅਰ, ਅਹੁਦੇਦਾਰ।
ਹਾਂਜੀ।
ਸਾਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਖ ਕੀ ਬੈਰ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ।
ਪ੍ਰਧਾਨ ਜੀ, ਤੁਸੀਂ ਮਾੜਾ ਪਿੱਠ ਨਾ ਕਰੋ, ਸਾਈਡ ਤੇ ਆਓ।
ਮੈਡਮ ਦੇ ਪਾਓ ਮੈਡਮ। ਹਾਂ ਮੈਡਮ, ਮੈਡਮ ਇਹ ਤੁਹਾਡੇ ਭੈਣ ਹੈ ਜੀ।
ਅੰਜੂ ਮੈਡਮ।
ਬੋਲੇ ਸੋ ਨਿਹਾਲ।
ਔਰ ਉਹਨਾਂ ਦੇ ਬ੍ਰਦਰ, ਬਾਕੀ ਜਿਹੜੇ ਵੀ ਅਹੁਦੇਦਾਰ ਹੈ, ਅਮਨ ਜੀ, ਜਿੰਨੇ ਵੀ ਜ਼ੋਨਾਂ ਦੇ ਪ੍ਰਧਾਨ ਹੈ, ਸਾਰੇ ਬੰਦਿਆਂ ਦਾ ਨਾਂ ਲੈਣਾ ਥੋੜਾ ਮੇਰੇ ਗੱਲ ਦਾ ਗੁੱਸਾ ਨਾ ਕਰੀਏ ਸਾਰੇ, ਉਹ ਟਾਈਮ ਬਹੁਤ ਘੱਟ ਹੈ। ਤੇ ਜੋ ਵੀ ਤੁਸੀਂ ਪਾਰਟੀ ਵਰਕਰਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਇਹ ਇਮਾਨਦਾਰੀ ਵਾਲੀ ਗੱਲ ਹੈ ਕਿ ਵੀ ਤੁਸੀਂ ਵਿਸ਼ਵਾਸ ਤੁਹਾਡਾ ਜਿਹੜਾ ਉਹ ਇੰਨਾ ਖਰਾ ਉਤਰੇਗਾ ਕਿ ਅਸੀਂ ਆਪਣੇ ਆਪ ਨੂੰ ਵੀ ਵੇਚ ਦਾਂਗੇ। ਤੁਹਾਡੇ ਕਿਸੇ ਵੀ ਵਰਕਰ ਦੇ ਪ੍ਰੋਗਰੈਸ, ਜਿੱਥੇ ਤੁਸੀਂ ਕਹੋਗੇ ਉੱਥੇ ਪ੍ਰੋਗਰੈਸ ਹੋਏਗੀ, ਕਿਉਂਕਿ ਪਾਰਟੀ ਨੂੰ ਮਜ਼ਬੂਤ ਕਰਨਾ ਇੱਕ ਵਰਕਰ ਦੀ ਡਿਊਟੀ ਆ। ਅਸੀਂ ਵੀ ਹੁਣ ਪਾਰਟੀ ਦੇ ਵਰਕਰ ਹਾਂ। ਨਵੇਂ ਪੁਰਾਣੇ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਕਈ ਵਾਰੀ ਆਪਾਂ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਕੋਈ ਡਿਸੀਜਨ ਲੈਣੇ ਪੈਂਦੇ ਆ। ਮੇਰੇ ਮੁਤਾਬਕ ਇਸ ਟਾਈਮ ਜਿਹੜੀ ਸਾਰੇ ਵਰਕਰਾਂ ਨੇ, ਸਭ ਨੇ ਸਾਥ ਦੇਣ ਦਾ ਵਾਅਦਾ ਕੀਤਾ। ਧੰਨਵਾਦ।